ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਾਢੇ ਉੱਨੀ ਚੈਸਟ ਦੇ ਦਾ ਨਾਪ ਹੈ, ਠੀਕ ਹੈ ਜੀ। ਸੂਟ ਸਾਢੇ ਉਨਤਾਲੀ ਇਹਦੀ ਲੰਬਾਈ ਹੈ, ਇਹਦਾ ਆਪਾਂ ਨਾਪ ਕਿਵੇਂ ਲੈਣਾ ਤੇ ਸਲਵਾਰ ਸੂਟ ਦਾ ਆਪਾਂ ਨਾਪ ਲੈ ਕੇ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਨਾਲ ਆਪਾਂ ਇਹ ਮਿਣਨਾ ਸਾਰਾ, ਠੀਕ ਹੈ। ਪਲੋਈਆਂ ਕਿੱਦਾਂ ਇਹਦੀਆਂ ਨਾਪਣੀਆਂ ਤੇ ਆਪਾਂ ਗਲਾ ਕਿਵੇਂ ਇਹਦਾ ਨਾਪ ਕੇ ਲਿਖਣਾ, ਠੀਕ ਹੈ ਜੀ। ਤੇ ਆਪਾਂ ਸਭ ਤੋਂ ਪਹਿਲਾਂ ਲਿਖਾਂਗੇ ਇਹਦੀ ਲੰਬਾਈ, ਠੀਕ ਹੈ ਜੀ। ਤੁਸੀਂ ਮੇਰੀ ਸਾਰੀ ਵੀਡੀਓ ਪ੍ਰੋਪਰ ਜਿੰਨੀ ਵੀ ਬਣਾਉਂਗੀ ਸਾਰੀ ਵੀਡੀਓ ਵੇਖਣੀ ਤੇ ਤੁਹਾਨੂੰ ਪੂਰਾ ਨਾਪ ਲੈਣਾ ਆ ਜਾਊਗਾ ਸੂਟ ਤੋਂ ਆਪਾਂ ਨਾਪ ਕਿਸ ਤਰ੍ਹਾਂ ਲੈਣਾ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਜਿਹੜਾ ਗਲੇ ਦੇ ਇਹ ਵਾਲੀ ਸਿਉਣ ਹੁੰਦੀ ਹੈ ਆਪਣੀ ਤੀਰੇ ਵਾਲੀ, ਇੱਥੋਂ ਆਪਾਂ ਨੇ ਇੱਕ ਰੱਖਣਾ ਹੁੰਦਾ, ਠੀਕ ਹੈ। ਗਲੇ ਦੇ ਨੇੜਿਓਂ ਆਪਾਂ ਮੋਢੇ ਵੱਲੋਂ ਨਹੀਂ ਰੱਖਣਾ, ਇੱਧਰ ਗਲਾ ਜਿੱਧਰ ਬਣਿਆ ਇੱਥੋਂ ਆਪਾਂ ਇੱਕ ਰੱਖਣਾ, ਠੀਕ ਹੈ ਜੀ। ਇੱਥੋਂ ਆਪਾਂ ਇੱਕ ਰੱਖ ਕੇ ਇਸ ਤਰ੍ਹਾਂ ਕੱਪੜੇ ਨੂੰ ਬਿਲਕੁਲ ਸਿੱਧਾ ਕਰ ਲੈਣਾ, ਜਿਹੜੀ ਸਿਉਣ ਆਪਣੀ ਉੱਪਰ ਦਿਖਣੀ ਚਾਹੀਦੀ ਹੈ। ਇੱਥੋਂ ਰੱਖ ਕੇ ਆਪਾਂ ਨੇ ਇੱਦਾਂ ਆਪਾਂ ਨਾਪ ਲੈਣਾ, ਉੱਪਰੋਂ ਆਪਾਂ ਇੱਥੋਂ ਰੱਖ ਕੇ ਐਂਚੀ ਟੇਪ ਇਸ ਤਰੀਕੇ ਨਾਲ ਆਪਾਂ ਮਿਣ ਲੈਣਾ। ਇਹ ਆਪਣਾ ਹੈਗਾ ਚਾਲੀ ਇੰਚ ਲੰਬਾਈ, ਠੀਕ ਹੈ। ਇੱਦਾਂ ਆਪਾਂ ਮਿਣਨਾ, ਇਹ ਇੱਥੋਂ ਆਪਾਂ ਨੇ ਰੱਖਣਾ ਤੇ ਇਸ ਤਰੀਕੇ ਨਾਲ ਆਪਾਂ ਨੇ ਜਮਾਂ ਸਿੱਧਾ ਕਰਕੇ ਕੱਪੜਾ ਮਿਣਨਾ। ਤੇ ਇਹ ਆਪਣਾ ਚਾਲੀ ਇੰਚ ਲੰਬਾਈ ਹੋ ਗਈ ਹੈ। ਤੇ ਆਪਾਂ ਜਿਹੜਾ ਨਾਪ ਉਹਨਾਂ ਨੇ ਦੱਸਿਆ ਸੀ, ਪਹਿਲਾਂ ਨਾਪ ਲਿਖਿਆ ਹੋਇਆ ਉਹ ਸਾਢੇ ਉਨਤਾਲੀ ਦਾ ਹੀ ਸੀ, ਤੇ ਪਰ ਇਹ ਆਪਾਂ ਹੁਣ ਚਾਲੀ ਇੰਚ ਜਿੰਨਾ ਆਪਣਾ ਇਹ ਕਮੀਜ਼ ਆ ਉਨਾ ਆਪਾਂ ਰੱਖਾਂਗੇ, ਠੀਕ ਹੈ। ਹੁਣ ਆਪਾਂ ਇਹਦੀ ਮਿਣਾਂਗੇ, ਇਸ ਤੋਂ ਬਾਅਦ ਹਿੱਪ ਮਿਣਨੀ ਆ, ਘੇਰਾ ਮਿਣਨਾ, ਠੀਕ ਹੈ ਜੀ। ਹੁਣ ਆਪਾਂ ਮਿਣਾਂਗੇ ਇਹਦਾ ਘੇਰਾ। ਘੇਰਾ ਆਪਾਂ ਮਿਣਨਾ ਹੁੰਦਾ ਬਿਲਕੁਲ ਨੀਚੇ ਤੋਂ, ਇੱਥੋਂ ਆਪਾਂ ਰੱਖ ਕੇ ਮਿਣਾਂਗੇ ਘੇਰਾ। ਘੇਰਾ ਆਪਾਂ ਜਿਹੜੀ ਇਹ ਲੈਸ ਲਾਈ ਹੈ, ਠੀਕ ਹੈ, ਇਹ ਆਪਾਂ ਛੱਡ ਕੇ ਮਿਣਨਾ, ਜਿਹੜੀ ਆਪਣੀ ਲੈਸ ਹੈ ਇੱਥੋਂ ਆਪਾਂ ਰੱਖਾਂਗੇ ਤੇ ਵੀਹ ਇੰਚ ਘੇਰਾ ਹੈ, ਠੀਕ ਹੈ ਜੀ। ਘੇਰਾ ਲਿਖ ਲਓ ਤੁਸੀਂ ਵੀਹ ਇੰਚ। ਤੇ ਹੁਣ ਆਪਾਂ ਇੱਥੇ ਕਰ ਤੇ ਹੁਣ ਆਪਾਂ ਇੱਥੋਂ ਮਿਣਾਂਗੇ ਹਿੱਪ, ਠੀਕ ਹੈ। ਪਹਿਲਾਂ ਆਪਾਂ ਘੇਰਾ ਮਿਣ ਲਿਆ, ਹੁਣ ਇੱਥੋਂ ਆਪਾਂ ਹਿੱਪ ਦਾ ਨਾਪ ਲਵਾਂਗੇ। ਇੱਦਾਂ ਆਪਾਂ ਜਮਾਂ ਸਿਲਾਈ ਜਿੱਥੇ ਆਪਣੀ ਲੱਗੀ ਆ ਸਿਉਣ ਉੱਥੋਂ ਇਸ ਤਰ੍ਹਾਂ ਰੱਖ ਲੈਣਾ ਸਿੱਧਾ ਜਮਾਂ ਕਰਕੇ, ਇਹਦੇ 'ਚ ਵਲ ਕੋਈ ਨਹੀਂ ਪੈਣਾ ਚਾਹੀਦਾ, ਠੀਕ ਹੈ। ਜੇ ਆਪਣਾ ਥੋੜ੍ਹੀ ਬਹੁਤੀ ਢਿੱਲ ਰਹਿ ਗਈ ਤੇ ਇੱਥੋਂ ਆਪਣਾ ਕਮੀਜ਼ ਜਿਹੜਾ ਫਿਰ ਭੀੜਾ ਹੋ ਜਾਣਾ। ਹੁਣ ਆਪਾਂ ਬਿਲਕੁਲ ਸਿਉਣ ਜਿਹੜੀ ਉੱਥੋਂ ਇੰਚੀ ਟੇਪ ਰੱਖਣਾ ਤੇ ਇੱਦਾਂ ਆਪਾਂ ਕੱਪੜੇ ਨੂੰ ਬਿਲਕੁਲ ਪਹਿਲਾਂ ਸਿੱਧਾ ਕਰ ਲੈਣਾ ਤੇ ਨਾ ਆਪਾਂ ਕੱਪੜੇ ਨੂੰ ਖਿੱਚਣਾ, ਬਸ ਰੱਖਣਾ ਬਿਲਕੁਲ ਸਿੱਧਾ ਕਰਕੇ ਹੈ। ਇੱਦਾਂ ਆਪਾਂ ਬਿਲਕੁਲ ਸਿੱਧਾ ਕਰ ਲੈਣਾ, ਵਲ ਨਹੀਂ ਹੋਣਾ ਚਾਹੀਦਾ। ਤੇ ਇੱਥੋਂ ਆਪਣਾ ਨਾਪ ਹੈਗਾ ਇਹ ਸਾਢੇ ਵੀਹ, ਸਾਢੇ ਪੌਣੇ ਇੱਕੀ ਹੈ ਜੀ, ਸਾਢੇ ਵੀਹ ਪੌਣੇ ਇੱਕੀ, ਬਸ ਇੰਨਾ ਕੁ ਆਪਾਂ ਰੱਖਾਂਗੇ। ਮਤਲਬ ਕਿ ਸਾਢੇ ਵੀਹ ਤੋਂ ਆਪਾਂ ਥੋੜ੍ਹਾ ਜਿਹਾ ਲੂਜ਼ ਰੱਖਾਂਗੇ, ਇੱਕ ਅੱਧਾ ਪੁਆਇੰਟ। ਤੇ ਆਪਾਂ ਨੇ ਇੱਥੋਂ ਕਮਰ ਜਿਹੜੀ ਹੈਗੀ ਹੈ ਇੱਥੋਂ ਮਿਣਨੀ ਹੈ। ਕਮਰ ਆਪਾਂ ਕਿੱਥੋਂ ਮਿਣਨੀ ਹੁੰਦੀ ਹੈ? ਕਮਰ ਆਪਾਂ ਮਿਣਾਂਗੇ ਜਿਹੜੀ ਆਪਣੀ ਪਲੋਈ ਪਾਈ ਹੈ, ਇੱਥੋਂ ਆਪਣੀ ਪਲੋਈ ਜਿਹੜੀ ਹੈ ਜਿੱਥੋਂ ਸ਼ੁਰੂ ਕੀਤੀ ਹੈ ਤੇ ਜਿੱਥੇ ਆਪਣਾ ਐਂਡ ਆਉਂਦਾ, ਠੀਕ ਹੈ ਜੀ। ਇੰਨੀ ਆਪਣੀ ਪਲੋਈ ਹੈ, ਇਹਦਾ ਆਪਣਾ ਸੈਂਟਰ ਕਰ ਲੈਣਾ। ਸੈਂਟਰ ਆਪਣਾ ਆ ਗਿਆ ਛੇ ਇੰਚ ਦੀ ਪਲੋਈ ਆਪਣੀ, ਛੇ ਦਾ ਅੱਧ ਹੋ ਗਿਆ ਤਿੰਨ। ਇੱਥੋਂ ਆਪਾਂ ਤਿੰਨ ਤੋਂ ਕਮਰ ਮਿਣਨੀ ਹੈ, ਠੀਕ ਹੈ ਨਾ। ਇੱਥੇ ਆਪਾਂ ਨਿਸ਼ਾਨ ਲਾ ਲਓ, ਬਾਹਲੀ ਗੱਲ ਹੈ, ਤੇ ਨਹੀਂ ਇੱਥੇ ਆਪਾਂ ਤਿੰਨ ਦੇ ਹਿਸਾਬ ਨਾਲ ਇੱਥੇ ਇੰਚੀ ਟੇਪ ਲਾ ਕੇ ਇੱਥੋਂ ਆਪਾਂ ਇਸ ਤਰ੍ਹਾਂ ਜਮਾਂ ਸਿੱਧਾ ਕੱਪੜਾ ਰੱਖ ਕੇ ਮਿਣ ਲੈਣਾ। ਇਹ ਆਪਣਾ ਹੈਗਾ ਸਾਢੇ ਸੋਲਾਂ, ਪੌਣੇ ਸਤਾਰਾਂ, ਠੀਕ ਹੈ, ਪੌਣੇ ਕੁ ਸਤਾਰਾਂ ਆ ਰਿਹਾ, ਠੀਕ ਹੈ ਕਮਰ, ਹਾਂਜੀ।
ਪੌਣੇ ਸਤਾਰਾਂ।
ਤੇ ਹੁਣ ਆਪਾਂ ਨੇ ਇਹ ਇਹ ਨਾਪ ਵੀ ਲਿਖ ਲਿਆ। ਹੁਣ ਆਪਣਾ ਹੋ ਗਿਆ ਚੈਸਟ, ਠੀਕ ਹੈ ਜੀ। ਆਪਾਂ ਲਿਖਾਂਗੇ ਇੱਥੋਂ ਚੈਸਟ ਦਾ ਨਾਪ। ਆਪਾਂ ਨੇ ਇਹ ਜਿਹੜੀ ਸਿਲਾਈ ਲੱਗੀ ਹੈ, ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਬਿਲਕੁਲ ਸਿੱਧਾ ਕਰ ਲੈਣਾ। ਕਈ ਵਾਰ ਕੀ ਹੁੰਦਾ, ਪਿਛਲਾ ਕੱਪੜਾ ਆਪਣਾ ਇਸ ਤਰ੍ਹਾਂ ਵੱਧ ਦਿਸਦਾ ਹੁੰਦਾ ਤੇ ਉਹ ਆਪਾਂ ਜ਼ਰੂਰ ਧਿਆਨ ਰੱਖਣਾ, ਫਿਰ ਉਹਨੂੰ ਆਪਾਂ ਵਿੱਚ ਮਿਣਨਾ। ਜੇ ਆਪਣਾ ਇੱਦਾਂ ਫੜ ਕੇ ਦੇਖਣਾ, ਜੇ ਆਪਣਾ ਸਿਉਣ ਤੋਂ ਸਿਉਣ ਸਹੀ ਹੈ ਤੇ ਫਿਰ ਆਪਾਂ ਇੱਦਾਂ ਹੀ ਮਿਣਨਾ। ਹੁਣ ਆਪਾਂ ਆਹ ਜਿਹੜੀ ਸਿਲਾਈ ਹੈ ਇੱਧਰਲੀ ਤੇ ਆਪਣਾ ਇੱਕੋ ਜਿਹਾ ਦੋਨੇ ਸਾਈਡਾਂ ਤੋਂ, ਇੱਥੋਂ ਆਪਣਾ ਰੱਖਣਾ ਬਿਲਕੁਲ ਮੋਢੇ ਕੋਲੋਂ, ਇੱਦਾਂ ਮਿਣ ਲੈਣਾ। ਇਹ ਆਪਣਾ ਆ ਗਿਆ ਸਾਢੇ ਉੱਨੀ ਚੈਸਟ,
ਸਾਢੇ ਉੱਨੀ।
ਹਾਂਜੀ, ਸਾਢੇ ਉੱਨੀ ਚੈਸਟ, ਇਹ ਤਾਂ ਸਹੀ ਹੈ, ਸੇਮ ਹੀ ਆਪਣੀ। ਤੇ ਇੱਥੋਂ ਆਪਾਂ ਨੇ ਜਿਹੜਾ ਨਾਪ ਲੈਣਾ, ਜਿੱਥੋਂ ਆਪਣਾ ਪਲੋਈ, ਛੋਟੀ ਪਲੋਈ ਪਾਈ ਹੁੰਦੀ ਆ, ਉੱਥੋਂ ਆਪਾਂ ਨੇ ਇੱਕ ਚੈਸਟ ਦਾ ਨਾਪ ਇੱਕ ਹੋਰ ਲੈਣਾ ਵੀ ਇੱਥੋਂ ਆਪਣਾ ਜ਼ਿਆਦਾ ਤਾਂ ਨਹੀਂ ਖੁੱਲ੍ਹਾ। ਤੇ ਕਈਆਂ ਦੀ ਬ੍ਰੈਸਟ ਜ਼ਿਆਦਾ ਭਾਰੀ ਹੁੰਦੀ ਹੈ, ਫਿਰ ਉਹ ਆਪਾਂ ਨੂੰ ਇੱਥੋਂ ਥੋੜ੍ਹਾ ਜਿਹਾ ਲੂਜ਼ ਰੱਖਣਾ ਪੈਂਦਾ। ਇਸ ਤਰੀਕੇ ਨਾਲ ਜਿੱਥੇ ਆਪਣੀ ਆਹ ਛੋਟੀ ਪਲੋਈ ਖਤਮ ਹੁੰਦੀ ਹੈ ਨਾ, ਉੱਪਰਲੀ ਜਿਹੜੀ ਪਲੋਈ ਪਾਈ ਹੁੰਦੀ ਇਹ ਵਾਲੀ, ਜਿੱਥੇ ਇਹ ਖਤਮ ਹੁੰਦੀ ਹੈ ਉਹਦੇ ਬਰਾਬਰੋਂ ਇੱਥੋਂ ਮਿਣਨਾ ਆਪਾਂ ਨੇ, ਠੀਕ ਹੈ। ਇੱਥੋਂ ਰੱਖਾਂਗੇ ਤੇ ਇਸ ਤਰੀਕੇ ਨਾਲ ਆਪਾਂ ਮਿਣਾਂਗੇ ਤੇ ਇਹ ਆਪਣਾ ਸਾਢੇ ਉੱਨੀ ਆ ਰਿਹਾ, ਸੇਮ ਹੈ, ਠੀਕ ਹੈ। ਹੁਣ ਤੁਸੀਂ ਦੇਖਣਾ ਕਿ ਆਹ ਚੀਜ਼ ਜਿਹੜੀ ਹੈ ਇੱਥੋਂ ਆਪਣੀ ਇਹਦੇ ਬਰਾਬਰ ਆਪਣਾ ਉਹੀ ਦੋ ਇੰਚ ਤੱਕ ਸਿੱਧਾ ਰੱਖਣਾ। ਜਦੋਂ ਆਪਾਂ ਕਟਿੰਗ ਕਰਨੀ ਹੈ, ਦੋ ਇੰਚ ਤੱਕ ਆਪਾਂ ਇਹ ਇੱਥੋਂ ਵੀ ਆਪਣਾ ਸਾਢੇ ਉੱਨੀ ਚਾਹੀਦਾ।
ਠੀਕ।
ਫਿਰ ਆਪਾਂ ਕਾਟ ਜਿਹੜੀ ਨੀਚੇ ਵਾਲੀ ਮਿਲਾਉਣੀ ਹੁੰਦੀ ਆ, ਉਹ ਤੁਹਾਨੂੰ ਆਪਾਂ ਜਦੋਂ ਕਟਿੰਗ ਕਰਾਂਗੇ ਨਾ, ਉਦੋਂ ਆਪਾਂ ਤੁਹਾਨੂੰ ਸਾਰਾ ਸਮਝਾ ਦਾਂਗੇ। ਤੇ ਹੁਣ ਆਪਾਂ ਇੱਥੋਂ ਜਿਹੜਾ ਤੀਰਾ ਨਾਪਣਾ, ਉਹ ਆਪਾਂ ਕਿਵੇਂ ਨਾਪਣਾ? ਇੱਦਾਂ ਆਪਾਂ ਨੇ ਕਮੀਜ਼ ਰੱਖ ਲੈਣਾ, ਠੀਕ ਹੈ। ਤੇ ਗਲਾ ਆਪਣਾ ਬਿਲਕੁਲ ਸੈੱਟ ਕਰਕੇ, ਇੱਥੋਂ ਕੋਈ ਵਲ ਨਹੀਂ ਚਾਹੀਦਾ ਤੇ ਇੱਥੋਂ ਵੀ, ਤੇ ਆਪਾਂ ਇੱਦਾਂ ਕਰਕੇ ਰੱਖਣਾ ਇਹਨੂੰ। ਤੇ ਇਹ ਜਿਹੜੀ ਸਿਉਣ ਹੈ, ਇਹ ਆਪਣੀ ਇੱਥੇ ਬਰਾਬਰ ਹੋਵੇ, ਠੀਕ ਹੈ।
ਤੇ ਕਈਆਂ ਦੀ ਕਾਟ ਜਿਹੜੇ ਟੇਲਰ ਸਿਉਂਦੇ ਆ ਉਹਨਾਂ ਦੀ ਆਹ ਸਿਉਣ ਮੂਹਰੇ ਆ ਜਾਂਦੀ ਹੁੰਦੀ ਇੰਨੀ, ਜਦੋਂ ਆਪਾਂ ਫੜ ਕੇ ਇੱਥੋਂ ਝਾੜ ਕੇ ਵਿਛਾਉਣੇ ਆ ਨਾ, ਉਹ ਆਪਾਂ ਜੇ ਗਲਾ ਮਿਣਨਾ ਆਪਾਂ ਫਰੰਟ ਵਾਲੇ ਮਿਣਾਂਗੇ ਤੇ ਜਿਹੜਾ ਆਹ ਚੀਜ਼ ਨਾਲ ਆ ਫਿਰ ਉਹ ਨਾਲ ਹੀ ਮਿਲਣੀ ਪੈਂਦੀ ਆਪਾਂ ਨੂੰ, ਕਿਉਂਕਿ ਉਹਨਾਂ ਦੀ ਕਾਟ ਹੀ ਇੱਦਾਂ ਪਾਈ ਹੁੰਦੀ ਹੈ ਵੀ ਫਰੰਟ ਦੀ ਕਾਟ ਪਾਈ ਹੁੰਦੀ, ਬੈਕ ਵਾਲੀ ਨਹੀਂ ਪਾਈ ਹੁੰਦੀ, ਉਹ ਤੁਸੀਂ ਖਿਆਲ ਰੱਖਣਾ। ਇਹ ਤਾਂ ਆਪਣੀ ਜਦੋਂ ਆਪਾਂ ਇਸ ਤਰ੍ਹਾਂ ਵਿਛਾਉਣੇ ਆ ਤੇ ਇਹ ਬਰਾਬਰ ਹੀ ਆ ਰਹੀ ਹੈ। ਇਹ ਆਪਾਂ ਜਿਵੇਂ ਆਪਾਂ ਆਪ ਕਟਿੰਗ ਕਰਦੇ ਹਾਂ ਉਸੇ ਤਰੀਕੇ ਨਾਲ ਹੀ stitching ਹੋਇਆ ਵਾ। ਤੇ ਹੁਣ ਆਪਾਂ ਇਹ ਚੀਜ਼ ਜਿਹੜੀ ਸਿਉਣ ਤੋਂ ਇੱਥੋਂ ਰੱਖ ਕੇ ਜਿਹੜਾ ਗਲਾ ਮਿਣ ਲਾਂਗੇ। ਗਲਾ ਆਪਣਾ ਹੈਗਾ ਫਰੰਟ ਵਾਲਾ ਛੇ ਇੰਚ, ਠੀਕ ਹੈ, ਛੇ ਇੰਚ ਲਿਖ ਲਓ, ਛੇ ਇੰਚ ਗਲਾ ਹੈ।
ਹਾਂਜੀ।
ਤੇ ਬੈਕ ਗਲਾ ਆਪਾਂ ਇੱਥੋਂ ਹੀ ਰੱਖੇ ਰੱਖਣਾ ਇੰਚੀ ਟੇਪ, ਤੇ ਫਿਰ ਆਪਣਾ ਬੈਕ ਦੇਖ ਲੈਣਾ। ਬੈਕ ਹੈਗਾ ਪੰਜ ਇੰਚ। ਆਪਾਂ ਨਾਪਣਾ ਕਿਵੇਂ ਆ, ਇੱਥੋਂ ਪੰਜ ਆ ਰਿਹਾ, ਪੰਜ ਦੇ ਬਰਾਬਰ ਆਪਣਾ ਆਹ ਵਾਲਾ ਗਲਾ ਆ ਰਿਹਾ ਤੇ ਜਿਹੜਾ ਮੂਹਰਲਾ ਆਪਣਾ ਛੇ ਦੇ ਬਰਾਬਰ ਆ ਰਿਹਾ, ਠੀਕ ਹੈ। ਇੱਦਾਂ ਆਪਾਂ ਰੱਖ ਕੇ ਛੇ ਦੇ ਬਰਾਬਰ ਆ ਰਿਹਾ, ਇਸ ਤਰੀਕੇ ਨਾਲ ਆਪਾਂ ਗਲਾ ਮਿਣਨਾ। ਹੁਣ ਆਪਾਂ ਮਿਣਾਂਗੇ ਜਿਹੜਾ ਤੀਰਾ, ਠੀਕ ਹੈ ਜੀ। ਤੀਰਾ ਆਪਾਂ ਇੱਦਾਂ ਰੱਖ ਕੇ ਗਲਾ ਆਪਣਾ ਜਿਹੜਾ ਇਹ ਤਿਆਰ ਵੇਖ ਲੈਣਾ ਕਿੰਨਾ, ਪੰਜ ਇੰਚ ਤਿਆਰ ਹੈ ਤੇ ਪੰਜ ਇੰਚ ਹੀ ਆਪਾਂ ਨੇ ਸੂਟ ਦਾ ਗਲਾ ਰੈਡੀ ਕਰਨਾ ਉਹਨਾਂ ਦਾ। ਤੇ ਹੁਣ ਆਪਾਂ ਇੱਥੋਂ ਰੱਖਾਂਗੇ ਤੇ ਆਪਾਂ ਇਸ ਤਰੀਕੇ ਨਾਲ ਤੀਰਾ ਮਿਣਾਂਗੇ। ਇੱਦਾਂ ਰੱਖ ਕੇ ਆਪਾਂ ਤੀਰਾ ਮਿਣ ਲੈਣਾ। ਇਹਨੂੰ ਆਪਾਂ ਪੰਜ ਇੰਚ ਹੀ ਰਹਿਣ ਦੇਣਾ, ਇੱਥੋਂ ਇੰਚੀ ਟੇਪ ਰੱਖ ਕੇ ਇੱਥੋਂ ਤੱਕ ਆਪਾਂ ਤੀਰਾ ਮਿਣ ਲੈਣਾ। ਬਾਰਾਂ ਇੰਚ ਇਹਨਾਂ ਦਾ, ਸਵਾ ਕੁ ਬਾਰਾਂ ਤੀਰਾ ਹੈ, ਠੀਕ ਹੈ।
ਸਵਾ ਬਾਰਾਂ ਜੀ।
ਸਾਢੇ ਬਾਰਾਂ ਲਿਖਿਆ ਤੁਸੀਂ,
ਹਾਂਜੀ, ਮੈਂ ਸਾਢੇ ਬਾਰਾਂ।
ਸਾਢੇ ਬਾਰਾਂ ਦੀ ਚਲੋ ਇਹ ਵੱਧ ਹੋ ਜਾਣਾ, ਸਵਾ ਕੁ ਬਾਰਾਂ ਹੀ ਹੈ ਇਹ।
ਠੀਕ।
ਤੇ ਇੱਥੋਂ ਆਪਾਂ ਨੇ ਜਿਹੜਾ ਫਰੰਟ ਮਿਣਨਾ, ਫਿਰ ਫਰੰਟ ਆਪਾਂ ਮਿਣਨਾ ਜਿਹੜੀ ਆਪਣੀ ਸਾਈਡ ਪਲੋਈ ਹੁੰਦੀ ਹੈ ਪਾਈ, ਠੀਕ ਹੈ, ਇਹਦੇ ਉੱਪਰੋਂ ਮਿਣਨਾ ਆਪਾਂ ਨੇ, ਜਿਹੜੀ ਸਾਈਡ ਪਲੋਈ ਹੈ ਉਹਦੇ ਉੱਪਰੋਂ ਮਿਣਾਂਗੇ। ਇੱਥੋਂ ਕਾਟ ਜਿਹੜੀ ਆਪਾਂ ਕਿੰਨੀ ਪਾਉਣੀ, ਇਹ ਸਾਢੇ ਬਾਰਾਂ ਦੀ ਕਾਟ ਪੈਣੀ ਹੈ, ਠੀਕ ਹੈ।
ਠੀਕ।
ਹਾਂਜੀ, ਸਾਢੇ ਬਾਰਾਂ। ਇੱਥੋਂ ਆਪਣਾ ਸਾਢੇ ਬਾਰਾਂ ਤਿਆਰ ਚਾਹੀਦਾ ਅਗਲੇ ਦਾ, ਆਪਾਂ ਸਾਢੇ ਤੇਰਾਂ 'ਤੇ ਨਿਸ਼ਾਨ ਲਾ ਕੇ ਕਾਟ ਪਾਉਣੀ ਹੈ, ਠੀਕ ਹੈ ਜੀ।
ਠੀਕ ਹੈ।
ਤੇ ਹੁਣ ਆਪਾਂ ਮਿਣਾਂਗੇ ਸਾਈਡ ਸਿਉਣ, ਠੀਕ ਹੈ। ਹੁਣ ਆਪਣੀ ਸਾਈਡ ਜਿਹੜੀ ਇੱਥੋਂ ਕਿੰਨੀ ਹੈ ਸਿਲਾਈ ਲੱਗੀ ਇਹ ਦੇਖਣੀ ਹੈ। ਇਹ ਆਪਣੀ ਹੈਗੀ ਹੈ ਤੇਰਾਂ ਇੰਚ, ਠੀਕ ਹੈ, ਤੇਰਾਂ ਇੰਚ।
ਠੀਕ ਹੈ ਜੀ।
ਤੇ ਤੇਰਾਂ ਇੰਚ ਹੀ ਆਪਣੀ ਇੱਧਰੋਂ ਵੀ ਮਿਣ ਲੈਣੀ ਇੱਕ ਵਾਰੀ, ਕਈ ਵਾਰੀ ਇੱਕ ਸਾਈਡ ਜ਼ਿਆਦਾ ਤੇ ਇੱਕ ਸਾਈਡ ਘੱਟ ਹੁੰਦੀ ਹੈ ਇਹ, ਤੇ ਆਪਾਂ ਫਿਰ ਦੇਖ ਲੈਣੀ ਇੱਕ ਵਾਰੀ। ਇਹਨਾਂ ਦੀ ਇੱਧਰਲੀ ਸਾਈਡ ਤਾਂ ਸਵਾ ਤੇਰਾਂ, ਸਾਢੇ ਤੇਰਾਂ ਵਾਂਗੂ ਹੀ ਆ ਜੀ, ਤੇ ਆਪਾਂ ਸਾਢੇ ਤੇਰਾਂ ਵੀ ਰੱਖ ਸਕਦੇ ਹਾਂ, ਸਾਢੇ ਤੇਰਾਂ ਹੀ ਰੱਖਾਂਗੇ, ਠੀਕ ਹੈ, ਕਿਉਂਕਿ ਆਪਣੀ ਫਿਰ ਨਾ ਉੱਥੋਂ ਚਾਕਾਂ ਤੋਂ ਕਈ ਵਾਰ ਉੱਚੇ ਜਿਹੇ ਚਾਕ ਬਣ ਜਾਂਦੇ ਆ, ਤਾਂ ਕਰਕੇ ਆਪਾਂ ਨੂੰ ਤੇਰਾਂ ਦੀ ਥਾਂ 'ਤੇ ਸਾਢੇ ਤੇਰਾਂ ਕਰਾਂਗੇ। ਹੁਣ ਆਪਾਂ ਮਿਣਾਂਗੇ ਸਾਰਾ, ਇੱਧਰੋਂ ਨਾਪ ਹੋ ਗਿਆ, ਇੱਕ ਪਲੋਈ ਰਹਿ ਗਈ ਆਪਣੀ। ਆਪਾਂ ਹੁਣ ਇੱਥੋਂ ਇੱਦਾਂ ਹੀ ਰੱਖਣਾ ਤੇ ਇੱਥੋਂ ਆਪਾਂ ਮਿਣਨੀ ਆ ਪਲੋਈ, ਉੱਪਰਲੀ ਸਿਲਾਈ ਤੋਂ ਇੰਚੀ ਟੇਪ ਰੱਖਣਾ। ਉੱਨੀ ਬ੍ਰੈਸਟ ਹੈ, ਉੱਨੀ, ਸਾਢੇ ਉੱਨੀ, ਉਹਦੇ ਹਿਸਾਬ ਨਾਲ ਆਪਾਂ ਨੂੰ ਪਲੋਈ ਦੇਖਦੇ ਆ ਕਿੰਨੇ 'ਤੇ ਪਾਈ ਹੈ।
ਇਹ ਪਾਈ ਹੋਈ ਹੈ ਸਾਢੇ ਕੁ ਦਸ ਇਹਨਾਂ ਦੀ ਪਲੋਈ ਹੈ, ਵੈਸੇ ਗਿਆਰਾਂ ਕੁ 'ਤੇ ਵੀ ਸਹੀ ਆ ਜਾਣੀ ਸੀ ਪਲੋਈ ਇਹਨਾਂ ਦੀ। ਇਹ ਸਾਢੇ ਦਸ 'ਤੇ ਆ, ਠੀਕ ਆ ਨਾ ਉਹਨਾਂ ਦੇ ਇਹ ਨਾਪ? ਅਤੇ ਸਾਢੇ ਦਸ ਦੇ ਹਿਸਾਬ ਨਾਲ ਪਲੋਈ ਆ ਇਹ, ਅਤੇ ਸਾਢੇ ਦਸ ਦੇ ਹਿਸਾਬ ਨਾਲ ਹੀ ਆਪਾਂ ਪਲੋਈ ਪਾਉਣੀ ਆ।
ਠੀਕ, ਸਾਢੇ ਦਸ।
ਪਲੋਈ ਸਾਢੇ ਦਸ, ਹਾਂਜੀ। ਅਤੇ ਇੱਥੋਂ ਆਪਾਂ ਮਿਣ ਲੈਣੀ ਲੰਬੀ, ਲੰਬੀ ਛੇ ਇੰਚ ਹੈ।
ਛੇ ਇੰਚ।
ਹਾਂਜੀ, ਲੰਬੀ ਛੇ ਇੰਚ। ਅਤੇ ਬੈਕ ਵਾਲੀ ਪਲੋਈ ਆਪਾਂ ਲੰਬੀ ਪਾ ਸਕਦੇ ਹਾਂ, ਇਹ ਆਪਾਂ ਸੱਤ ਵੀ ਪਾ ਸਕਦੇ ਹਾਂ ਜੀ। ਬੈਕ ਵਾਲੀ ਤੁਸੀਂ ਸੱਤ ਲਿਖ ਲਓ, ਠੀਕ ਹੈ। ਇੱਦਾਂ ਆਪਾਂ ਪਲੋਈਆਂ ਦਾ ਨਾਪ ਲੈਣਾ। ਇਹ ਪਲੋਈ ਆਪਾਂ ਆਪਦੇ ਹਿਸਾਬ ਨਾਲ ਹੀ ਸਾਰੀਆਂ ਦੇ ਨਿਸ਼ਾਨ ਲਾਵਾਂਗੇ। ਆਪਾਂ ਲਵਾਂਗੇ ਬਾਂਹ ਦਾ ਨਾਪ, ਠੀਕ ਹੈ। ਇੱਥੋਂ ਰੱਖਾਂਗੇ ਆਪਾਂ ਇੰਚੀ ਟੇਪ, ਜਿੱਥੋਂ ਆਪਣਾ ਸਿਲਾਈ ਲੱਗੀ ਹੈ, ਅਤੇ ਆਪਾਂ ਇਸ ਤਰੀਕੇ ਨਾਲ ਆਪਾਂ ਬਾਂਹ ਮਿਣ ਲੈਣੀ ਹੈ। ਸਾਢੇ ਸਤਾਰਾਂ ਆਪਣੀ ਬਾਂਹ ਹੈ, ਸਾਢੇ ਸਤਾਰਾਂ, ਠੀਕ ਹੈ। ਅਤੇ ਇਹਦੀ ਆਪਾਂ ਇੱਥੋਂ ਮਿਣਾਂਗੇ ਮੂਹਰੀ। ਮੂਹਰੀ ਹੈਗੀ ਆਪਣੀ ਬਾਂਹ ਦੀ ਪੰਜ ਇੰਚ ਤਿਆਰ, ਠੀਕ ਹੈ। ਫਿਰ ਆਪਾਂ ਬਿਲਕੁਲ ਇੰਨੀ ਫਿਟਿੰਗ ਵਾਲੀ ਬਾਂਹ ਬਣਾਉਣੀ ਹੈ ਅਤੇ ਆਪਾਂ ਇਹਦਾ ਨਾਪ ਲਵਾਂਗੇ ਇੱਥੋਂ ਰੱਖ ਕੇ, ਇੱਥੇ ਆਪਾਂ ਸੱਤ 'ਤੇ ਨਿਸ਼ਾਨ ਲਾ ਲਾਂਗੇ, ਹੈਗਾ ਇੰਚੀ ਟੇਪ, ਸੱਤ 'ਤੇ ਨਿਸ਼ਾਨ ਲਾ ਲਾਂਗੇ, ਠੀਕ ਹੈ। ਇੱਥੋਂ ਆਪਾਂ ਇੰਚੀ ਟੇਪ ਰੱਖਣਾ ਅਤੇ ਸੱਤ 'ਤੇ ਲਾ ਲਿਆ, ਅਤੇ ਇੱਥੋਂ ਆਪਾਂ ਨੇ ਮਿਣ ਲੈਣਾ ਆਪਣੀ ਬਾਂਹ ਇੱਥੋਂ ਕਿੰਨੀ ਤਿਆਰ ਹੈ। ਆਪਾਂ ਬਿਲਕੁਲ ਇੰਨੀ ਬਾਂਹ ਫਿਟਿੰਗ ਵਾਲੀ ਬਣਾਉਣੀ ਹੈ ਤਾਂ ਇਹ ਨਾਪ ਲੈਣਾ ਬਹੁਤ ਜ਼ਰੂਰੀ ਹੈ। ਇੱਥੋਂ ਆਪਾਂ ਛੇ ਇੰਚ ਕਰਨੀ ਹੈ, ਠੀਕ ਹੈ। ਸੱਤ ਤੋਂ ਆਪਣੀ ਬਾਂਹ ਛੇ ਇੰਚ ਤਿਆਰ ਚਾਹੀਦੀ ਹੈ ਅਤੇ ਮੂਹਰੋਂ ਪੰਜ, ਅਤੇ ਉਹ ਆਪਾਂ ਜਦੋਂ ਇਹਦੇ ਨਾਲ ਮਿਲਾ ਕੇ ਕਾਟ ਲਿਜਾਵਾਂਗੇ ਤਾਂ ਆਪਣੀ ਪ੍ਰੋਪਰ ਬਾਂਹ ਇੰਨੀ ਵਧੀਆ ਫਿਟਿੰਗ ਵਾਲੀ ਬਣੂਗੀ। ਅਤੇ ਜਦੋਂ ਆਪਾਂ ਨਿਸ਼ਾਨ ਲਾਉਣੇ ਆ, ਉਦੋਂ ਆਪਾਂ ਇੱਥੋਂ ਸੱਤ ਦੀ ਬਜਾਏ ਫਿਰ ਅੱਧਾ ਇੰਚ ਉੱਪਰ ਸਿਲਾਈ ਦਾ ਅਤੇ ਸਾਢੇ ਸੱਤ ਤੋਂ ਮਿਣਾਂਗੇ, ਠੀਕ ਹੈ। ਉਹ ਆਪਾਂ ਜ਼ਰੂਰ ਧਿਆਨ ਰੱਖਣਾ ਵੀ ਸਾਢੇ ਸੱਤ ਤੋਂ ਆਪਣੀ ਛੇ ਚਾਹੀਦੀ ਹੈ, ਨਹੀਂ ਫਿਰ ਜੇ ਆਪਾਂ ਸੱਤ 'ਤੇ ਹੀ ਲਾ ਕੇ ਮਿਣਾਂਗੇ ਤਾਂ ਆਪਣੀ ਇੱਥੋਂ ਵੀ ਬਾਂਹ ਫਿਰ ਭੀੜੀ ਹੋ ਜਾਊਗੀ। ਅਤੇ ਇੱਦਾਂ ਆਪਾਂ ਜਿਹੜਾ ਬਾਂਹ ਦਾ ਨਾਪ ਲੈ ਲੈਣਾ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦਾ ਨਾਪ ਲੈਣਾ। ਅਤੇ ਜਿਹੜੀ ਸਲਵਾਰ ਆ ਉਹਨੂੰ ਆਪਾਂ ਇੱਦਾਂ ਰੱਖ ਲੈਣਾ, ਠੀਕ ਹੈ। ਅਤੇ ਆਪਾਂ ਸਭ ਤੋਂ ਪਹਿਲਾਂ ਮਿਣਨਾ ਜਿੱਥੇ ਕਰੀਜ ਆ, ਇਸ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫਰਕ ਕਰ ਲੈਣਾ, ਸਿੱਧਾ ਕਰ ਲੈਣਾ, ਅਤੇ ਇਹਦੇ ਆਪਾਂ ਜਿੱਥੋਂ ਇਹਦੀ ਸੇਧ ਨੂੰ ਬੈਲਟ ਆਉਂਦੀ ਆ ਉੱਥੋਂ ਆਪਾਂ ਨਾਪਣਾ ਇਹ ਸਲਵਾਰ, ਠੀਕ ਹੈ। ਇੱਥੋਂ ਆਪਾਂ ਇੱਦਾਂ ਰੱਖਾਂਗੇ ਅਤੇ ਪੂਰਾ ਨਾਪ ਲੈ ਲਾਂਗੇ ਆਪਾਂ ਸਲਵਾਰ ਦਾ ਕਿੰਨਾ। ਇਹ ਆਪਣੀ ਹੈਗੀ ਹੈ ਸਾਢੇ ਚੌਂਤੀ। ਜਿਵੇਂ ਕਈ ਦੇ ਵੀ ਇਹਨੂੰ ਬੈਲਟ ਨੂੰ ਅਲੱਗ ਮਿਣਦੇ ਆ ਅਤੇ ਨੀਚੇ ਵਾਲੀ ਅਲੱਗ, ਉਵੇਂ ਆਪਾਂ ਨਹੀਂ ਮਿਣਨੀ, ਆਪਾਂ ਬਸ ਚਾਰ ਇੰਚ ਦੀ ਬੈਲਟ ਪਾਉਣੀ ਆ, ਬਾਕੀ ਆਪਾਂ ਆਪਦੇ ਹਿਸਾਬ ਨਾਲ ਕਟਾਈ ਕਰਾਂਗੇ। ਇਹ ਸਾਢੇ ਚਾਰ ਦੀ ਬੈਲਟ ਹੈ, ਆਪਾਂ ਚਾਰ ਇੰਚ ਤਿਆਰ ਕਰਦੇ ਹੁੰਦੇ ਹਾਂ, ਅਤੇ ਇਹ ਆਪਾਂ ਪੂਰੀ ਇਹਦਾ ਨਾਪ ਲੈ ਲੈਣਾ, ਅਤੇ ਜਦੋਂ ਆਪਾਂ ਕਟਾਈ ਕਰਨੀ ਬਸ ਉਹਦੇ ਵਿੱਚੋਂ ਤਿੰਨ ਮਾਈਨਸ ਕਰਕੇ ਆਪਾਂ ਕਟਾਈ ਕਰ ਲੈਣੀ ਹੈ, ਕੋਈ ਵੀ ਸਲਵਾਰ ਹੋਵੇ, ਅਤੇ ਆਪਾਂ ਬੈਲਟ 'ਤੇ ਆਹ ਚੀਜ਼ ਅਲੱਗ ਨਹੀਂ ਮਿਣਨੀ, ਠੀਕ ਹੈ। ਅਤੇ ਇਹਦੀ ਆਪਾਂ ਇੱਥੋਂ ਵੀ ਮਿਣਾਂਗੇ ਵੀ ਇਹ ਕਾਟ ਪਾ ਕੇ ਬਣੀ ਹੋਈ ਹੈ ਜਾਂ ਸਿੰਪਲ ਬਣੀ ਹੋਈ ਹੈ। ਫਿਰ ਆਪਾਂ ਕਿੱਥੋਂ ਮਿਣਨਾ, ਜਿੱਥੇ ਆਪਣੀ ਇਹ ਵਾਲੀ ਸਿਉਣ ਹੈ ਪਹੁੰਚੇ ਵਾਲੀ, ਇੱਥੋਂ ਆਪਾਂ ਰੱਖ ਕੇ ਉੱਪਰੋਂ ਮਿਣਨੀ ਹੈ, ਠੀਕ ਹੈ, ਬੈਲਟ ਕੋਲੋਂ।
ਇੱਥੋਂ ਰੱਖਾਂਗੇ ਤੇ ਇਹ ਸੀਨ ਦੇ ਬਰਾਬਰ ਇਸ ਤਰ੍ਹਾਂ ਮਿਣ ਲੈਣਾ। ਇਹ ਵੀ ਆਪਣੀ ਪੂਰੀ ਪੂਰੀ ਇਹਨਾਂ ਦੀ, ਕਾਟ ਨਹੀਂ ਪਾਈ ਵੀ ਸਲਵਾਰ 'ਚ, ਤੇ ਕਈ ਪੌਂਚੇ ਤੇ ਕਾਟ ਪਾ ਕੇ ਬਣਾਉਂਦੇ ਆ ਨਾ, ਤੇ ਇਹ ਆਪਣੀ ਬਿਨਾਂ ਕਾਟ ਤੋਂ ਬਣੀ ਹੋਈ ਹੈ। ਹੁਣ ਆਪਣਾ ਇਹ ਨਾਪ ਲਿਖਿਆ ਗਿਆ। ਹੁਣ ਆਪਾਂ ਇਹਦੀ ਮੂਹਰੀ ਦਾ ਨਾਪ ਲਿਖਾਂਗੇ। ਇੱਥੋਂ ਰੱਖ ਕੇ ਆਪਾਂ ਮੂਹਰੀ ਇਹਦੀ ਹੈਗੀ ਛੇ ਇੰਚ, ਦੋਨੇ ਮੂਹਰੀਆਂ ਆਪਾਂ ਨਾਪ ਲੈਣੀਆਂ। ਇਹ ਸੇਮ ਸੇਮ ਹੈ, ਛੇ ਇੰਚ ਨਾਪ ਹੈ। ਤੇ ਹੁਣ ਆਪਾਂ ਲਿਖਾਂਗੇ ਇਹਦੀ ਬੈਲਟ, ਠੀਕ ਹੈ। ਬੈਲਟ ਜਿਹੜੀ ਆਪਾਂ ਨਾਪਣੀ ਹੈ, ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਸਿੱਧੇ ਕਰਕੇ, ਠੀਕ ਹੈ ਜੀ। ਇੱਦਾਂ ਆਪਾਂ ਰੱਖ ਲੈਣੀ ਹੈ ਤੇ ਆਪਾਂ ਇਹਦੇ 'ਚ ਵਲ ਨਹੀਂ ਕੋਈ ਚਾਹੀਦਾ। ਇੱਧਰੋਂ ਆਪਾਂ ਇੰਚੀ ਟੇਪ ਰੱਖ ਕੇ ਤੇ ਆਪਾਂ ਇਹਦੀ ਬੈਲਟ ਇਸ ਤਰੀਕੇ ਨਾਲ ਨਾਪ ਲੈਣੀ ਹੈ। ਇਹ ਹੈਗੀ ਹੈ ਸਾਢੇ ਬਾਈ। ਇਹ ਆਪਣੀ ਹੁੰਦੀ ਹੈ ਹਿੱਪ ਤੋਂ ਦੋ ਇੰਚ ਵੱਧ ਹੁੰਦੀ ਹੈ। ਕਿਸੇ ਵੀ ਸਲਵਾਰ ਦੀ ਬੈਲਟ ਪਾਉਣੀ ਆਪਾਂ, ਜਿੰਨੀ ਕਮੀਜ਼ ਦੀ ਹਿੱਪ ਹੁੰਦੀ ਆ ਉਹਦੇ ਵਿੱਚ ਆਪਾਂ ਨੇ ਦੋ ਇੰਚ ਐਡ ਕਰਕੇ ਤੇ ਬੈਲਟ ਬਣਾਉਣੀ ਹੁੰਦੀ ਤਿਆਰ, ਤੇ ਕਟਾਈ ਕਰਨੀ ਹੁੰਦੀ ਆਪਾਂ ਤਿੰਨ ਇੰਚ ਐਡ ਕਰਨੇ ਆ।
ਹਾਂਜੀ, ਹੁਣ ਆਪਾਂ suit da naap ਲੈ ਲਿਆ ਸਾਰਾ ਤੇ ਹੁਣ ਅਗਲੀ ਵੀਡੀਓ ਵਿੱਚ ਤੁਹਾਨੂੰ ਕਮੀਜ਼ ਦੀ ਕਟਿੰਗ ਬਾਰੇ ਵੀਡੀਓ ਪਾਵਾਂਗੇ। ਤੇ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲੈਣਾ ਤਾਂ ਕਿ ਤੁਹਾਡੇ ਤੱਕ ਮੇਰੇ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਜਾਵੇ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ।